10 ਕੁ ਪਸ਼ੂ ਜੀ।
ਅੱਛਾ ਜੀ।
ਤੇ ਇਹ ਜੀ ਆਪਾਂ ਵੀ ਇਕੱਲਾ ਘਰ, ਬਾਕੀ ਮੈਂ ਤਾਂ ਨਿਆਣਿਆਂ ਨੂੰ ਲੈ ਕੇ ਗਏ ਤੇ ਪਾਣੀ ਤੇ ਯਕਦਮ ਆ ਗਿਆ।
ਅੱਛਾ।
ਤੇ ਬਾਕੀ ਪਾਣੀ ਫਿਰ ਦੱਸਿਆ ਉਹਨਾਂ ਨੇ, ਅਨਾਊਂਸਮੈਂਟ ਕੀਤੀ, ਪਾਣੀ ਵਧੇ ਕਰਦਾ, ਡੰਗਰਾਂ ਨੂੰ ਬਾਹਰ ਕੱਢ ਕੇ ਅੰਦਰ ਖੜਨ ਲੱਗ ਪਏ। ਤੇ ਫਿਰ ਉਹ ਵੀ ਨਾ ਬਾਕੀ ਤੇ ਲੈ ਗਏ ਅੰਦਰ, ਬਾਕੀ ਬਛੂਟ ਹੀ ਬਛੂਟ ਵੀ ਖਤਮ ਹੋ ਗਏ ਪਾਣੀ ਦੇ ਵਿੱਚ। ਪਾਣੀ ਤੇ ਇੰਨਾ ਇੰਨਾ ਪਾਣੀ ਅੰਦਰ ਚੱਲ ਗਿਆ ਸੀ ਤੇ ਦੋ ਬਛੂਟ ਉਹਦਾ ਫੜਿਆ ਨਹੀਂ ਗਏ।
ਅੱਛਾ।
ਪਾਣੀ ਦਾ ਵਹਾਅ ਹੀ ਬੜਾ ਸੀ। ਹਾਂਜੀ, ਤੇ ਚਾਰ ਜੇ ਨੁਕਸਾਨ ਚਾਰਾ ਬਛੂਟਾਂ ਦਾ ਹੋ ਗਿਆ ਨਾਲੇ।
ਤੇ ਹੁਣ ਵੀ ਕੋਈ ਤੁਹਾਨੂੰ ਲੱਗ ਰਿਹਾ ਕਿ ਮਤਲਬ ਚਾਰੇ ਦੀ ਵੀ ਦਿੱਕਤ ਆ ਰਹੀ ਹੈ ਪਸ਼ੂਆਂ ਨੂੰ ਜਾਂ ਕਿਵੇਂ ਹੈ ਮਤਲਬ?
ਨਹੀਂ। ਨਹੀਂ, ਮੂਸਲ ਵੀ ਇੱਕ ਹੈ ਤੂੜੀ ਦਾ, ਉਹ ਵੀ ਰੁੜ ਗਿਆ, ਪਰਾਲੀ ਉਹ ਵੀ, ਤੇ ਜਿਹੜਾ ਦੂਜਾ ਮੂਸਲ ਉਹ ਤੇ ਸਾਰੇ ਖਰਾਬ, ਬਸ ਤਿੰਨ ਚਾਰ ਪੰਡਾਂ ਬਚੀ ਦੀ ਨਹੀਂ ਆ। 3 ਦਿਨ ਤੇ ਡੰਗਰਾਂ ਨੇ ਪੱਠੇ ਵੀ ਨਹੀਂ ਖਾਧੇ।
ਤੇ ਤੁਹਾਡਾ ਸਾਰਾ ਕੰਮ ਇਸ ਤੇ ਨਿਰਭਰ ਸੀ ਜਾਂ ਤੁਹਾਡੀ ਹੋਰ ਖੇਤੀਬਾੜੀ ਵੀ ਹੈ?
ਬਸ ਇਹੋ ਹੀ ਹੈ ਜੀ, ਡੰਗਰਾਂ ਦਾ ਮਾੜਾ ਮੋਟਾ ਚੱਲੇ ਕਰਦਾ ਸਾਡਾ।
ਅੱਛਾ।
ਖੇਤੀਬਾੜੀ ਦੇ ਤਾਂ ਅੱਗੇ ਵੀ ਸਾਨੂੰ ਉਹਨਾਂ ਨਹੀਂ।
ਅੱਛਾ।
ਹਾਂਜੀ, ਫਿਰ ਦੋ ਦੋ ਕਿੱਲੇ ਆ ਤੇ ਉਹ 'ਚੋਂ ਵੀ ਪਾਣੀ ਹਰ ਸਾਲ ਆਉਣਾ ਹੀ ਆਉਣਾ ਪਾਣੀ, ਉਹਦੇ ਫਸਲ ਤੇ ਖਰਾਬ ਹੋਣੀ ਹੋਣੀ ਆ।
ਅੱਛਾ। ਅੱਛਾ।
ਤਾਂ ਕਰਕੇ ਤੇ ਬਾਕੀ ਰਿਹਾ ਜੀ ਹੁਣ ਤੇ ਬਹੁਤ ਜ਼ਿਆਦਾ ਹੁਣ ਫਿਰ।
ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਇਹ ਪਸ਼ੂ ਜਿਹੜਾ ਕਿ ਜਿੰਨੀ ਸੇਵਾ ਸਾਡੇ ਵੱਲੋਂ ਹੋ ਸਕਦੀ ਸੀ ਆ ਦੇ ਕੇ ਚੱਲੇ ਆ, ਇਸ ਦੇ ਨਾਲ ਤੁਹਾਡੇ ਕਾਰੋਬਾਰ ਦੇ ਵਿੱਚ ਘਰ ਜਾਂ ਦੁਬਾਰਾ ਉਸ ਲੀਹ ਤੇ ਆਉਣ ਦੇ ਲਈ ਵਿੱਚ ਮਦਦ ਹੋਊਗੀ?
ਨਹੀਂ ਨਹੀਂ, ਬਹੁਤ ਹੋਏਗੀ ਜੀ, ਨਾਲੇ ਦੁੱਧ ਦਾ ਵੀ ਸਰਕਲ ਸਾਰਾ ਆ, ਦੁੱਧ ਦੇ ਸਿਰ ਹੀ ਘਰ ਚੱਲਦਾ ਸੀ ਸਾਡਾ।
ਅੱਛਾ।
ਤੇ ਦੁੱਧ ਦਾ ਹੁਣ ਅੱਠੀਂ ਪੈਰੀਂ ਦੁੱਧ ਰਹਿ ਗਿਆ ਜੀ, 2-2, 3-3 ਕਿੱਲੋ।
ਅੱਛਾ।
ਬਾਕੀ ਆਇਆ ਜੀ, ਚਲੋ ਤੁਹਾਡੀ ਵਜ੍ਹਾ ਨਾਲ ਮਿਲੇ ਕਰਦਾ।
ਨਹੀਂ ਨਹੀਂ, ਚਲੋ।
ਹਾਂਜੀ।
ਸੋ ਰਣਦੀਪ ਭਾਜੀ, ਤੁਸੀਂ ਗਰਾਊਂਡ ਜ਼ੀਰੋ ਤੇ ਹੋ ਪਹਿਲੇ ਦਿਨ ਤੋਂ, ਗਲੋਬਲ ਸਿੱਖਸ ਦੀ ਟੀਮ ਦੇ ਨਾਲ ਆਪਾਂ ਬਾਕੀ ਇਲਾਕਿਆਂ 'ਚ ਵੀ ਜਾ ਰਹੇ ਹਾਂ। ਸੋ ਇਸ ਪ੍ਰੋਜੈਕਟ ਦੀ ਜੇ ਆਪਾਂ ਮੀਨਿੰਗ ਦੇਖੀਏ, ਮਾਇਨੇ ਦੇਖੀਏ ਕਿ ਇਹ ਇਸ ਦੀ ਡੈਪਥ ਚੈੱਕ ਕਰੀਏ ਕਿ ਇਹ ਕਿੰਨੀ ਰੀਅਲ ਹੈ ਇਸ ਦੇ ਵਿਚਕਾਰ ਕਿ ਆਪਾਂ ਜਦੋਂ ਇਹੋ ਜਿਹਾ ਪ੍ਰੋਜੈਕਟ ਲੈ ਕੇ ਆਉਂਦੇ ਹਾਂ ਕਿ ਜਿਸ ਦੇ ਵਿਚਕਾਰ ਗਰਾਊਂਡ ਲੈਵਲ ਤੇ ਉਹ ਇਨਕਮ ਸੋਰਸ ਜਿਹੜਾ ਉਹਨਾਂ ਦਾ ਦੁਬਾਰਾ ਤੋਂ ਕ੍ਰੀਏਟ ਹੋ ਸਕੇ, ਕੀ ਇੰਪੈਕਟ ਪਾ ਕੇ ਜਾਂਦਾ ਲੋਕਾਂ ਤੇ, ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਨੂੰ?
देखिए, फ्लड तो एक बारी आ गई, फिर वो वापस चली गई, पानी उतर गया।
ਹੂੰ।
फिर ਉਹਦੇ ਬਾਅਦ ਫਿਰ ਲੋਕਾਂ ਦੇ ਜੋ ਡੈਮੇਜ हुई है, वो डैमेज और उनका फिर व्यवसाय, उनकी इनकम और वो उनकी ज़िंदगी चलेगी कैसे, दो मोटे दो चार पैसे कैसे आएंगे ताकि उनका बाकी काम चल सके।
ਹੂੰ।
तो बहुत ही रूरल, अभी पंजाब में क्या पूरे इंडिया में ही एनिमल जो अपना डेयरी फार्मिंग हो गई या फिर और चीज़ें हो गई, तो ये बहुत ही अपना एक बहुत एसेंशियल पार्ट है।
ਡੇਅਰੀ ਫਾਰਮਿੰਗ ਹੋ ਗਈ। ਯੈਸ ਯੈਸ।
तो वो एक इनकम का भी पार्ट है, वो घर के बच्चों के न्यूट्रिशन का भी पार्ट है, वो मतलब एक रूरल इकोनॉमी के लिए बहुत बड़ी चीज़ है। तो ये रिहेबिलिटेशन, मेरे ख्याल से रिहेबिलिटेशन का ये जो जानवर देना, जो दूध देने वाले जानवर, 4 दिन पहले भी आई है ये, तो पूरा दूध वूध देगी, ऐसे नहीं कि you know कि बिना ब्याई भैंस लेके आए।
ਹੂੰ।
So it's a very important thing और इनका खाना पीना भी चलेगा और थोड़ा दूध दाध बेच के जो इनका इनकम आती है रिहेबिलिटेशन में, it will go a long way.
ਬਿਲਕੁਲ। Yes, ਚਲੋ thank you Randeep ਜੀ, ਤੁਸੀਂ ਸਮਾਂ ਕੱਢ ਕੇ ਸਾਡੇ ਕੋਲੇ ਗਰਾਊਂਡ ਜ਼ੀਰੋ ਤੇ ਪਹੁੰਚੇ ਨੇ ਔਰ।